ਕਾਰਾ ਤੇ ਜ਼ਮੀਨ ਵੇਚ ਕੇ 46 ਲੱਖ ਰੁਪਏ ਲਗਾ ਕੇ ਡੇਢ ਸਾਲ ਪਹਿਲਾਂ ਗਿਆ ਸੀ ਇੱਕ ਨੌਜਵਾਨ ਅਮਰੀਕਾ ਦੇ ਵਿੱਚ ਐਕਸੀਡੈਂਟ ਦੇ ਵਿੱਚ ਹੋਈ ਉੱਥੇ ਮੌਤ ਪਿੱਛੇ ਬਜ਼ੁਰਗ ਮਾਪੇ ਤੇ ਪਰਿਵਾਰ ਹੋ ਗਿਆ ਬੇਸਹਾਰਾ ਪਰਿਵਾਰ ਦਾ ਹੋਇਆ ਰੋ ਰੋ ਕੇ ਬੁਰਾ ਹਾਲ ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਇੱਕ ਨੌਜਵਾਨ ਦੀ ਅਮਰੀਕਾ ਵਿੱਚ ਐਕਸੀਡੈਂਟ ਹੋ ਜਾਣ ਦੇ ਨਾਲ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਦੇ ਮੁਤਾਬਿਕ ਮਲਕੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਕੁਝ ਸਮਾਂ ਪਹਿਲਾਂ ਹੀ ਆਪਣੀ ਰੋਜ਼ੀ-ਰੋਟੀ ਕਮਾਉਣ ਦੇ ਲਈ ਸਾਰਾ ਕੁਝ ਵੇਚ ਕੇ ਅਮਰੀਕਾ ਗਿਆ ਸੀ ਅਤੇ ਉਸਨੇ ਆਸ ਲਈ ਸੀ ਕਿ ਸ਼ਾਇਦ ਉਹਨਾਂ ਦੇ ਪਰਿਵਾਰ ਦੇ ਵਿੱਚ ਚੰਗੇ ਦਿਨ ਵਾਪਿਸ ਆਉਣਗੇ ਪਰੰਤੂ ਪਰਮਾਤਮਾ ਨੂੰ ਤਾਂ ਕੁਝ ਹੋਰ ਹੀ ਸ਼ਾਇਦ ਮਨਜ਼ੂਰ ਸੀ ਦੀ ਮਲਕੀਤ ਸਿੰਘ ਦੇ 1 ਕਰੋੜ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਣ ਦੀ ਦਰਦਨਾਕ ਖਬਰ ਸਾਹਮਣੇ ਆਈ ਜਿਸ ਨੂੰ ਸੁਣਦਿਆਂ ਹੀ ਸਾਰੇ ਪਰਿਵਾਰ ਦੇ ਵਿੱਚ ਅਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਤੇ ਮਲਕੀਤ ਸਿੰਘ ਆਪਣੇ ਪਿੱਛੇ ਦੋ ਬੱਚੇ ਬਜ਼ੁਰਗ ਮਾਤਾ ਪਿਤਾ ਛੱਡ ਗਿਆ ਮਲਕੀਤ ਸਿੰਘ ਦਾ ਪੂਰਾ ਪਰਿਵਾਰ ਬੇਸਹਾਰਾ ਹੋ ਗਿਆ ਕਿਉਂਕਿ ਉਹਨਾਂ ਦੇ ਘਰ ਦਾ ਰੋਜੀ ਰੋਟੀ ਗੁਜ਼ਾਰਾ ਚਲਾਉਣ ਵਾਲਾ ਇਕੱਲਾ ਮਲਕੀਤ ਸਿੰਘ ਹੀ ਸੀ ਪਰਿਵਾਰ ਦੇ ਵੱਲੋਂ ਐਨ ਆਰ ਆਈ ਭਰਾਵਾਂ ਤੇ ਐਨ ਜੀਓ ਸੰਸਥਾਵਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਪਰਿਵਾਰ ਦੀ ਮਦਦ ਕਰਨ ਪਰਿਵਾਰ ਦਾ ਨੱਕ ਟੁੱਟ ਜਾਂਦਾ ਪਾਣਾ ਸਾਹਿਬ ਜੋ ਕਿਵੇਂ ਗਿਆ ਸੀ ਕੀ ਕਿੰਨੇ ਕੋ ਰੇਂਜ ਕਰਕੇ ਕਿਵੇਂ ਗਿਆ ਬਾਅਦ ਨਹੀਂ ਫੋਜੀ ਹਰ ਇੱਕ ਬੱਚਾ ਮਾਪੋ ਆਪਣਾ ਚੰਗੇ ਭੇਵਾਸਤੇ ਆਉਣ ਵਾਲੇ ਸਮੇਂ ਆ ਕੇ ਸੋਚ ਕੇ ਕਲਦਾ 46 ਲੱਖ ਰੁਪਏ ਲਾ ਕੇ ਮੈਂ ਕਾਫੀ ਡੇਢ ਸਾਲ ਤਕਰੀਬ ਹੋ ਰਹੀ ਸੀ ਪਹਿਲਾਂ ਉਹ ਦਿਹਾੜੀਆਂ ਲਾਉਂਦਾ ਸੀ ਹੁਣ ਉਹਨੂੰ ਡਰਾਈਵਰੀ ਮਿਲੀ ਸੀ ਸਿਰਫ ਹੁਣ 20 25 ਦਿਨ ਡਰਾਈਵਰੀ ਕੀਤੀ ਮਾਰੇ ਦੇ ਪਾਣਾ ਵਾਪਰ ਗਿਆ ਐਕਸੀਡੈਂਟ ਹੋ ਗਿਆ ਐਕਸੀਡੈਂਟ ਜਿਹਨਾਂ ਦੀ ਮੌਤ ਹੋ ਗਈ ਦੂਸਰਾ ਮੁੰਡਾ ਜਿਹੜਾ ਇਹੋ ਦੇ ਸੱਟ ਲੱਗ ਚਰ ਹੋ ਗਈ ਸ਼ੇ ਪਰਿਵਾਰ ਤੋਂ ਕੋਣ ਕੋਣ ਤੋਂ ਪਰਿਵਾਰ ਦੇ ਪਿਸ਼ੇ ਮਾਤਾ ਪਿਓ ਬਜ਼ੁਰਗਾਂ ਬੇੜਾ ਬੇਟੀ ਤੇ ਉਹਦੀ ਵਾਈਫ ਹਾਂਜੀ ਤੁਸੀਂ ਕੀ ਫੀਲ ਕਰਨਾ ਚਾਹਦੇ ਨੇ ਤੇ ਇਹੋ ਕਹਿੰਦੇ ਆ ਕਿ ਲੋਕੀਸ਼ਾ ਦੀ ਜਿਹੜੀ ਲਾਸ਼ ਆ ਡੈੱਡ ਬੋਡੀ ਉਹ ਪੰਜਾਬ ਤੇ ਜੀ ਜਾਵੇ ਤੇ ਪੰਜਾਬ ਤੋਂ ਬੇਨਤੀ ਕਰਦੇ ਆ ਕਿ ਜਿਲੇ ਵੀ ਵਕੋਂ ਦਾ ਮੌਲੀ ਮਾਈ ਦਾ ਉਹ ਵੀ ਕੀ ਕੀਤਾ ਜਾਵੇ ਕਿ ਪਰਿਵਾਰ ਆਪਣਾ ਸੌਜਾ ਸਾ ਲੈ ਸਕੇ ਆਇਆ ਨਾ ਲਖਵਿੰਦਰ ਸਿੰਘ ਉਹ ਕਹਿੰਦਾ ਸੀ ਇਹ ਕੀ ਇਸ ਤਰ੍ਹਾਂ ਆਪਣਾ ਮੇਰੀ ਮੈਸੇਜ ਦਾ ਜੀ ਘੂਆ ਦਾ ਲੜਕਾ ਹੈ ਜੀ ਸਾਲਾ ਸਾਥ ਹੀ ਲੱਗਦੇ ਹਨ ਕੀ ਸਹੀ ਘਟਨਾ ਵਾਪਰੀ ਤੇ ਕਿੰਨੀ ਤਲਾਹ ਮਜੀ ਕੀ ਕੋਈ ਦੱਸਿਆ ਗਿਆ ਤੁਹਾਨੂੰ ਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ ਜਦੋਂ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਰਿਸਪੋਨਸੀਬਿਲਟੀ ਸਾਰੀ ਉਹਨਾਂ ਦੀ ਸੀ ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸ਼ੇਅਰ ਹੈ ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ ਉਹਨਾਂ ਨੂੰ ਸੁਣਨ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ ਉਹਨਾਂ ਦਾ ਐਕਸੀਡੈਂਟ ਹੋ ਗਿਆ ਦੋ ਜਾਨੇ ਸੀ ਗੱਡੀ ਦੇ ਵਿੱਚ ਇਹ ਲੱਗੇ ਲੰਮਾ ਪਿਆ ਸੀ ਸੁੱਤਾ ਸੀ ਆਪਣੀ ਡਿਊਟੀ ਪੂਰੀ ਕਰਕੇ 11-12 ਘੰਟੇ ਚਲਾ ਕੇ ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ ਪਹਿਲੀ ਵਾਰੀ ਉਹਦੋਂ ਬੈਠਾ ਇਹ ਉਤੇ ਤਬਾਰ ਕਰ ਬੈਠਾ ਜੀ ਪਰ ਇਹ ਗੱਡੀ ਚੰਗੀ ਚਲਾਉਂਦਾ ਹੋ ਉਹਨੇ ਦੋ ਤਿੰਨ ਘੰਟੇ ਗੱਡੀ ਚਲਾਈ ਹੈ ਜੀ ਪਤਾ ਨਹੀਂ ਉਹਨੇ ਕੀ ਕੀਤਾ ਜੀ ਪਤਾ ਨਹੀਂ ਉਹਨੇ ਫੋਨ ਮੇਕ ਲਿਆ ਕਿ ਪਤਾ ਨਹੀਂ ਉਹਨੇ ਅੰਗਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ ਕੀ ਹੋਇਆ ਉਨੇ ਗੱਡੀ ਫੁੱਟਪਾਥ ਤੇ ਉੱਤੇ ਚੜਾ ਦਿੱਤੀ ਜੀ ਫੁੱਟਪਾਥ ਤੇ ਐਸੀ ਗੱਡੀ ਜਿਹੜੀ ਉਹ ਡਾਵਾ ਡੋਲ ਹੋ ਗਈ ਬਾਅਦ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕਟੇਣਾ ਜਿਹੜਾ ਪਿਛਲਾ ਲੰਮਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਹ ਸਾਈਡ ਨੂੰ ਉਹ ਬ੍ਰਿਜ ਦੇ ਉੱਪਰ ਉਹ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ ਟੁੱਟ ਕੇ ਚੱਕਣਾ ਚੂਰ ਹੋ ਗਈ। ਅਮੀਂ ਵਸਤੇ ਕਿੰਨੇ ਦੇ ਪਹਿਲਾਂ ਦੇਖ ਸੀ। ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦੇ ਆ ਦੋ ਚਾਰ ਮਹੀਨੇ ਜਿਹੜੇ ਉਹ ਰਾਹ ਹੀ ਲੰਘੇ ਤਕਰੀਬਨ ਡੇਢ ਸਾਲ ਹੋ ਗਿਆ ਕਿੰਨਾ ਪੈਸਾ ਲਗਾ ਕੇ ਤੇ ਕਿਵੇਂ ਮੰਨ ਕੇ ਜੀ ਮੈਨੇਜ ਬੜਾ ਔਖਾ ਜੀ ਪਰਿਵਾਰ ਦਾ ਮਸਾ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਵੀ ਸਾਡਾ ਪੁੱਤ ਕਮਾਊਗਾ ਇਹ ਸਾਡੇ ਧੋਨੇ ਧੋ ਲੂਗਾ ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ ਆ ਤੇ ਇਹਨਾਂ ਨੂੰ ਕੁਝ ਨਹੀਂ ਰਹੀ ਐ ਨਾ ਕੁਝ ਇਹਨਾਂ ਕੋਲ ਨਾ ਆਪਣਾ ਘਰ ਵੀ ਨਹੀਂ ਰਿਹਾ ਉਹ ਵੇਚ ਕੇ ਕਰਜ਼ਾ ਵੀ ਚੁੱਕਿਆ ਘਰ ਵੀ ਵੇਚਿਆ ਬਹੁਤ ਜਿਆਦੀ ਤਕਰੀਬ ਨੂੰ ਬਹੁਤ ਜਿਆਦੀ ਖਸਤਾ ਹਾਲਤ ਹੋ ਗਈ ਹੈ ਜੀ ਬੰਦੀ ਘਟਨਾ ਆਪਣੇ ਪ੍ਰਵਾਸ ਤੇ ਸਵਾਰ ਦਾ ਬਲਾਹਾਰ ਹੁੰਦਾ ਪਿੱਛੇ ਬਜ਼ੁਰਗ ਮਾਤਾ ਪਿਤਾ ਦਾ ਚੱਤਾਂ ਹ ਬਹੁਤ ਮਾੜਾ ਹਾਲ ਹੈ ਜੀ ਉਹ ਵੀ ਵਿਚਾਰੇ ਐਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੇ ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਹੋ ਉਹਨਾਂ ਦਾ ਕੋਈ ਹਾਲ ਨਹੀਂ ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਂਦਾ ਜੀ ਛੋਟੇ ਛੋਟੇ ਬੱਚੇ ਆ 4 ਸਾਲ ਦਾ ਬੇਟਾ ਹੈ 7 ਸਾਲ ਦੀ ਬੇਟੀ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਉਹਨੇ ਜਿਹੜੀ ਮੈਸੇਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ ਬਹੁਤ ਬੁਰਾ ਹਾਲ ਉਹਨਾਂ ਨੂੰ ਕੁਝ ਨਹੀਂ ਦਿਖਾ ਅੱਗੇ ਪਰਸ਼ੇਮ